ਪੰਜਾਬ 'ਚ ਚੋਣਾਂ ਕੁਝ ਦਿਨਾਂ ਬਾਅਦ ਨੇ ਤੇ ਉਸ ਤੋਂ ਕੁਝ ਦਿਨ ਬਾਅਦ ਹੀ ਨਤੀਜਿਆਂ ਨੇ ਆ ਜਾਣਾ ਤੇ ਫਿਰ ਪਤਾ ਲੱਗ ਜਾਣਾ ਕਿ ਕੇਂਦਰ ਦੇ ਵਿੱਚ ਕਿਸ ਦੀ ਸਰਕਾਰ ਬਣਨ ਜਾ ਰਹੀ ਹੈ। ਪਰ ਹੁਣ ਤਾਜ਼ਾ ਸਮੀਕਰਨ ਕੀ ਨੇ, ਕਿਹੜੀ ਪਾਰਟੀ ਪੰਜਾਬ ਦੇ ਵਿੱਚ ਕਿਹੜੀ-ਕਿਹੜੀ ਸੀਟ ਜਿੱਤ ਸਕਦੀ ਹੈ, ਉਸ ਦਾ ਪੂਰਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਤਰੀਕੇ ਦੇ ਨਾਲ ਅਸੀਂ ਨਤੀਜਿਆਂ ਤੋਂ ਪਹਿਲਾਂ, ਵੋਟਾਂ ਪੈਣ ਤੋਂ ਪਹਿਲਾਂ ਤੁਹਾਨੂੰ ਨਤੀਜੇ ਦੱਸਣ ਜਾ ਰਹੇ ਹਾਂ। ਤਾਜ਼ਾ ਸਮੀਕਰਨ ਦੇ ਆਧਾਰ ਤੇ, ਗਰਾਊਂਡ ਰਿਪੋਰਟਸ ਦੇ ਆਧਾਰ ਤੇ ਤੇ ਪਿਛਲੇ ਅੰਕੜਿਆਂ ਦੇ ਆਧਾਰ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀ ਪਾਰਟੀ ਕਿਸ ਸੀਟ ਉੱਤੇ ਜੇਤੂ ਰਹਿ ਸਕਦੀ ਹੈ, ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਆ ਸਕਦੀਆਂ ਨੇ। ਹਾਲਾਂਕਿ ਇਸ ਵਿਚਾਲੇ ਮੁੱਖ ਮੰਤਰੀ ਸਾਹਿਬ ਇਹ ਐਲਾਨ ਕਰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਹੁੰਜਾ ਫੇਰਨ ਜਾ ਰਹੇ ਹਾਂ ਤੇ ਤੇਰਾਂ ਜ਼ੀਰੋ ਨਤੀਜੇ ਰਹਿਣ ਵਾਲੇ ਨੇ। ਉਧਰ ਦੂਜੇ ਪਾਸੇ ਕਾਂਗਰਸ ਦਾਅਵਾ ਕਰਦੀ ਹੈ ਕਿ ਅਸੀਂ ਪਿਛਲੀ ਵਾਰ ਅੱਠ ਸੀਟਾਂ ਲੈ ਕੇ ਗਏ ਸੀ ਤੇ ਇਸ ਵਾਰ ਉਸ ਤੋਂ ਵੱਧ ਸੀਟਾਂ ਲੈ ਕੇ ਜਾਵਾਂਗੇ, ਜੇ ਪ੍ਰਮਾਤਮਾ ਦੀ ਕਿਰਪਾ ਰਹੀ ਤਾਂ ਅਸੀਂ ਗਿਆਰਾਂ ਸੀਟਾਂ ਲੈ ਕੇ ਜਾ ਰਹੇ ਹਾਂ। ਇਹ ਕਾਂਗਰਸ ਦਾ ਦਾਅਵਾ ਹੈ। ਦੂਜੇ ਪਾਸੇ ਬੀਜੇਪੀ ਦਾਅਵਾ ਕਰਦੀ ਹੈ ਕਿ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਕਈ ਸੀਟਾਂ ਕੱਢਣ ਜਾ ਰਹੇ ਹਾਂ। ਹੁਸ਼ਿਆਰਪੁਰ, ਗੁਰਦਾਸਪੁਰ ਤੋਂ ਬਾਅਦ ਅਸੀਂ Ludhiana, Jalandhar ਤੱਕ ਵੀ ਆਪਣੀ ਜਿੱਤ ਦੇ ਝੰਡੇ ਗੱਡਣ ਜਾ ਰਹੇ ਹਾਂ ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ ਪੰਥਕ ਲਹਿਰ ਵੀ ਇਸ ਵਾਰ ਦੇਖਣ ਨੂੰ ਮਿਲ ਰਹੀ ਹੈ। ਜੇਕਰ ਡਿਜੀਟਲ ਮੀਡੀਆ ਦੇ ਤੌਰ ਤੇ ਦੇਖਿਆ ਜਾਵੇ, ਉਹਨਾਂ ਦੇ ਵਿੱਚੋਂ ਸੱਤਰ ਪ੍ਰਤੀਸ਼ਤ ਵੋਟ ਵੀ ਜੇਕਰ ਪੰਥਕ ਆਗੂਆਂ ਨੂੰ ਪੈ ਜਾਂਦੀ ਹੈ ਤਾਂ ਇਸ ਵਾਰ ਚੋਣਾਂ ਦੇ ਵਿੱਚ ਵੱਡਾ ਉਲਟਫੇਰ ਹੋਣ ਜਾ ਰਿਹਾ। ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦੀ ਲਹਿਰ ਬਣੀ ਹੋਈ ਆ, Faridkot ਦੇ ਵਿੱਚ ਸਰਬਜੀਤ ਸਿੰਘ ਖਾਲਸਾ ਅਤੇ Sangrur ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਲੋਕ ਖੜੇ ਦਿਖਾਈ ਦੇ ਰਹੇ ਨੇ। ਜੇਕਰ ਉਹ ਵੋਟਾਂ ਦੇ ਵਿੱਚ ਕਨਵਰਟ ਹੋ ਜਾਂਦੇ ਨੇ ਤਾਂ ਇਸ ਵਾਰ ਉੱਨੀ ਸੌ ਉਨਾਨਵੇਂ ਤੋਂ ਬਾਅਦ ਇੱਕ ਵਾਰ ਫਿਰ ਤੋਂ ਵੱਡਾ ਉਲਟਫੇਰ ਹੋਣ ਜਾ ਰਿਹਾ। Shiromani Akali Dal ਜੋ ਕਿ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਤੇ ਜਿਹੜੇ ਸਿਧਾਂਤ ਤੇ Shiromani Akali Dal ਚੱਲਦਾ ਆ ਰਿਹਾ, ਉਹਨਾਂ ਸਿਧਾਂਤਾਂ ਦੀ ਮੁੜ ਗੱਲ ਕਰਨ ਲੱਗਿਆ। ਪਿਛਲੇ ਡੇਢ ਦੋ ਸਾਲ ਦੇ ਕਾਰਜਕਾਲ ਦੌਰਾਨ ਦੇਖਿਆ ਜਾਵੇ ਤਾਂ ਇੱਕ ਵਾਰ ਫਿਰ ਤੋਂ ਉਹ ਪੰਥਕ ਗੱਲਾਂ ਕਰਨ ਲੱਗਿਆ, ਕਿਸਾਨੀ ਦੀਆਂ ਗੱਲਾਂ ਕਰਨ ਲੱਗਿਆ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੋਵੇ ਜਾਂ ਫਿਰ ਪਾਣੀ ਦੀ ਗੱਲ ਹੋਵੇ, ਉਸ ਮੁੱਦੇ ਨੂੰ ਲੈ ਕੇ ਅੱਗੇ ਤੁਰਦਾ ਦਿਖਾਈ ਦੇ ਰਿਹਾ ਤੇ ਇਹ ਬਹੁਤ ਵਕਾਰ ਦਾ ਸਵਾਲ ਨੇ। ਖਾਸ ਕਰਕੇ Bathinda ਸੀਟ ਜਿਹੜੀ ਕਿ ਹਰਸਿਮਰਤ ਕੌਰ ਬਾਦਲ ਲੜ ਰਹੇ ਨੇ, ਲਗਾਤਾਰ ਚੌਥੀ ਵਾਰ ਉਹ ਚੋਣ ਮੈਦਾਨ ਦੇ ਵਿੱਚ ਨੇ। ਨੌਂ ਦੇ ਵਿੱਚ ਪਹਿਲਾਂ ਜਿੱਤੇ, ਉਸ ਤੋਂ ਬਾਅਦ ਚੌਦਾਂ ਦੇ ਵਿੱਚ ਜਿੱਤੇ, ਫਿਰ ਉੱਨੀ ਦੇ ਵਿੱਚ ਜਿੱਤੇ ਤੇ ਇਸ ਵਾਰ ਚੌਵੀ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣ ਮੈਦਾਨ ਦੇ ਵਿੱਚ ਨੇ। ਇਸ ਕਰਕੇ ਮੰਨਿਆ ਜਾ ਰਿਹਾ ਕਿ Shiromani Akali Dal ਆਪਣੇ ਹੋਂਦ ਦੀ ਲੜਾਈ ਲੜ ਰਿਹਾ ਤੇ ਇੱਕ ਪਾਸੇ ਜਿਹੜੀ ਖਡੂਰ ਸਾਹਿਬ ਸੀਟ ਉਹਨਾਂ ਦੇ ਲਈ ਬਹੁਤ ਸੁਰੱਖਿਅਤ ਮੰਨੀ ਜਾਂਦੀ ਸੀ, ਉੱਥੇ ਅੰਮ੍ਰਿਤਪਾਲ ਹੋਰੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ ਤੇ ਇਹ ਇੱਕ ਦੂਜੇ ਦੇ ਵਿਰੁੱਧ ਬੋਲਦੇ ਦਿਖਾਈ ਦਿੰਦੇ ਨੇ ਤੇ ਸਿਆਸੀ ਮਾਹਰ ਕਹਿੰਦੇ ਨੇ ਕਿ ਇਹ ਇੱਕ ਦੂਜੇ ਦੇ ਨਾਲ ਲੜਦੇ ਰਹਿ ਜਾਣੇ ਨੇ ਤੇ ਬਾਜ਼ੀ ਕੋਈ ਤੀਜਾ ਮਾਰ ਜਾਵੇਗਾ। ਜੇਕਰ ਇਸ ਵਾਰ ਗੱਲ ਕੀਤੀ ਜਾਵੇ ਕਿ ਕਿਹੜੀ ਪਾਰਟੀ ਨੂੰ ਕਿਹੜੀ-ਕਿਹੜੀ ਸੀਟ ਆ ਸਕਦੀ ਹੈ ਤੇ ਕਿੰਨੀਆਂ ਸੀਟਾਂ ਆ ਸਕਦੀਆਂ ਨੇ, ਤਾਂ ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਪਾਰਟੀ ਦੀ ਗੱਲ ਕਰ ਲੈਂਦੇ ਆ। ਉਹਨਾਂ ਨੂੰ ਚਾਰ ਤੋਂ ਪੰਜ ਸੀਟਾਂ ਆ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ Bathinda, Hoshiarpur, Khadoor Sahib ਤੇ Faridkot ਹੋ ਸਕਦੇ ਨੇ। ਇਸ ਤੋਂ ਇਲਾਵਾ ਸੰਗਰੂਰ ਸੀਟ ਵੀ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ। ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੀਤ ਹੇਰ ਤੇ ਸਿਮਰਨਜੀਤ ਸਿੰਘ ਮਾਨ ਦਾ ਬਹੁਤ ਸਖਤ ਮੁਕਾਬਲਾ ਹੋਣਾ, ਇਹ ਮੰਨਿਆ ਜਾ ਰਿਹਾ ਕਿ ਬਹੁਤ ਸਖਤ ਮੁਕਾਬਲੇ ਦੇ ਵਿੱਚ ਬਹੁਤ ਘੱਟ ਵੋਟਾਂ ਦੇ ਨਾਲ ਕੋਈ ਉਮੀਦਵਾਰ ਹੈ ਜਿਹੜਾ ਉਹ ਜਿੱਤਣ ਜਾ ਰਿਹਾ। ਸੰਗਰੂਰ, Bathinda ਜਿੱਥੇ ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦਾ ਮੁਕਾਬਲਾ ਹੈ, ਬਾਦਲਾਂ ਦੇ ਗੜ੍ਹ ਦੇ ਵਿੱਚ ਪਿਛਲੀ ਵਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਗੁਰਮੀਤ ਸਿੰਘ ਖੁੱਡੀਆਂ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਹਰਾਇਆ ਸੀ। ਪੰਜ ਵਾਰ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਸੀ। ਇਸ ਵਾਰ ਫਿਰ ਤੋਂ ਗੁਰਮੀਤ ਸਿੰਘ ਖੁੱਡੀਆਂ ਲੋਕ ਸਭਾ ਚੋਣਾਂ ਲੜ ਰਹੇ ਨੇ ਤੇ ਪੰਜਾਬ ਦੇ ਵਿੱਚ ਮੰਤਰੀ ਵੀ ਨੇ, ਪੰਜਾਬ ਸਰਕਾਰ ਦੇ ਵਿੱਚ ਮੰਤਰੀ ਵਿਭਾਗ ਵੀ ਉਹਨਾਂ ਕੋਲ ਮੌਜੂਦ ਹੈ। ਇਸ ਵਾਰ ਪਰ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਨਾਂ ਤੇ ਦਾਅ ਖੇਡਿਆ। Bathinda ਦੇ ਵਿੱਚ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ, ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਸਿਮਰਨਜੀਤ ਸਿੰਘ ਮਾਨ ਦਾ ਮੁਕਾਬਲਾ, Hoshiarpur ਦੇ ਵਿੱਚ ਰਾਜਕੁਮਾਰ ਚੱਬੇਵਾਲ ਜਿੱਤ ਸਕਦੇ ਨੇ। ਖਡੂਰ ਸਾਹਿਬ ਦੇ ਸੀਟ ਵੀ ਆਮ ਆਦਮੀ ਪਾਰਟੀ ਨੂੰ ਆ ਸਕਦੀ ਹੈ। ਇਹ ਬੜੇ ਹੈਰਾਨੀਜਨਕ ਦਾਅਵੇ ਨੇ ਜਿਹੜੇ ਸਿਆਸੀ ਮਾਹਰ ਦੇ ਤੌਰ ਤੇ ਦੇਖਿਆ ਜਾਵੇ ਤਾਂ ਜਿਹੜੇ ਸਿਆਸੀ ਮਾਹਰ ਨੇ ਉਹ ਮੰਨ ਰਹੇ ਨੇ ਕਿ ਜੋ ਅਕਾਲੀ ਦਲ ਅਤੇ ਅੰਮ੍ਰਿਤਪਾਲ ਧੜਾ ਇੱਕ ਦੂਜੇ ਦੇ ਵਿਰੁੱਧ ਬੋਲਣ ਲੱਗਿਆ ਹੋਇਆ, ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਨ ਲੱਗਿਆ ਹੋਇਆ, ਇੱਕ ਦੂਜੇ ਦਾ ਗ੍ਰਾਫ ਨੀਚੇ ਡੇਗਣ ਲੱਗਿਆ ਹੋਇਆ, ਉਸ ਵਿਚਾਲੇ ਆਮ ਆਦਮੀ ਪਾਰਟੀ ਨੂੰ ਵੱਡਾ ਫਾਇਦਾ ਹੋ ਸਕਦਾ ਤੇ ਆਮ ਆਦਮੀ ਪਾਰਟੀ ਦੇ ਲਾਲਜੀਤ ਸਿੰਘ ਭੁੱਲਰ ਇੱਥੋਂ ਚੋਣ ਜਿੱਤ ਸਕਦੇ ਨੇ, ਇਹ ਮੰਨਿਆ ਜਾ ਰਿਹਾ। ਹਾਲਾਂਕਿ ਪਿਛਲੇ ਅੰਕੜਿਆਂ ਦੀ ਝਾਤ ਮਾਰੀ ਜਾਵੇ ਤਾਂ ਪਿਛਲੇ ਅੰਕੜਿਆਂ ਦੌਰਾਨ Shiromani Akali Dal ਇੱਥੋਂ ਬਹੁਤ ਮਜ਼ਬੂਤ ਰਿਹਾ, ਲਗਾਤਾਰ ਜਿੱਤਦਾ ਵੀ ਰਿਹਾ। ਹਾਲਾਂਕਿ ਪਿਛਲੀ ਵਾਰ ਜਸਵੀਰ ਗਿੱਲ ਡਿੰਪਾ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਪਿਛਲੀ ਵਾਰ ਬੀਬੀ ਖਾਲੜਾ ਤੇ ਬੀਬੀ ਜਗੀਰ ਕੌਰ ਚੋਣ ਮੈਦਾਨ ਦੇ ਵਿੱਚ ਸੀ, ਦੋ ਪੰਥਕ ਆਗੂ, ਅਤੇ ਵੋਟਾਂ ਵੀ ਦੋਵੇਂ ਧੜਿਆਂ ਦੋਵੇਂ ਧੜਿਆਂ ਨੂੰ ਚੰਗੀਆਂ ਪਈਆਂ, ਪਰ ਬਾਜ਼ੀ ਕਾਂਗਰਸ ਪਾਰਟੀ ਮਾਰ ਗਈ। ਤੇ ਇਸ ਵਾਰ ਫਿਰ ਤੋਂ ਮੰਨਿਆ ਜਾ ਰਿਹਾ ਕਿ ਫਾਇਦਾ ਆਮ ਆਦਮੀ ਪਾਰਟੀ ਨੂੰ, ਦੋਵਾਂ ਦੇ ਲੜਾਈ ਝਗੜਿਆਂ ਦਾ, ਕਿਰਦਾਰ ਕੁਸ਼ੀ ਕਰਨ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਸਕਦਾ ਹੈ। Faridkot ਜਿੱਥੋਂ ਹੰਸਰਾਜ ਹੰਸ ਹੋਰੀ ਬੀਜੇਪੀ ਵੱਲੋਂ ਨੇ ਤੇ ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਵੱਲੋਂ ਨੇ, ਤੇ Faridkot ਦੇ ਵਿੱਚ ਇਹ ਉਹ ਸੀਟ ਹੈ ਜਿਹੜੀ ਕਿ ਕਿਸੇ ਦਾ ਦਬਦਬਾ ਨਹੀਂ ਰਿਹਾ। ਕਦੇ ਕੋਈ ਪਾਰਟੀ ਜਿੱਤਦੀ ਹੈ, ਕਦੇ ਅਕਾਲੀ ਦਲ ਜਿੱਤਦਾ, ਕਦੇ ਕਾਂਗਰਸ ਜਿੱਤਦੀ ਹੈ। ਇੱਥੇ ਕਿਸੇ ਵੀ ਪਾਰਟੀ ਦਾ ਲਗਾਤਾਰ ਪੂਰਨ ਰੂਪ ਦੇ ਵਿੱਚ ਦਬਦਬਾ ਨਹੀਂ ਰਿਹਾ, ਇੱਥੋਂ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ। ਕਾਂਗਰਸ ਦੀ ਗੱਲ ਕੀਤੀ ਜਾਵੇ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਨੈਸ਼ਨਲ ਪੱਧਰ ਉੱਤੇ ਗੱਠਜੋੜ ਹੈ, ਹਰਿਆਣੇ ਦੇ ਵਿੱਚ ਵੀ ਗੱਠਜੋੜ ਹੈ, ਚੰਡੀਗੜ੍ਹ ਦੇ ਵਿੱਚ ਸਾਂਝੇ ਉਮੀਦਵਾਰ ਮਨੀਸ਼ ਤਿਵਾੜੀ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ, ਪਰ ਪੰਜਾਬ ਦੇ ਵਿੱਚ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ। ਦੂਜੀ ਪਾਰਟੀ ਕਾਂਗਰਸ ਦੀ ਗੱਲ ਕਰ ਲੈਂਦੇ ਆ। ਕਾਂਗਰਸ ਜਿਹੜੀ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਦੇ ਤੌਰ ਤੇ ਦੇਸ਼ ਭਰ ਦੇ ਵਿੱਚ ਲੜ ਰਹੀ ਹੈ, ਹਰਿਆਣੇ ਦੇ ਵਿੱਚ ਵੀ ਗੱਠਜੋੜ ਹੈ, ਦਿੱਲੀ ਦੇ ਵਿੱਚ ਵੀ, ਚੰਡੀਗੜ੍ਹ ਦੀ ਸੀਟ ਤੇ ਵੀ ਸਾਂਝੇ ਤੌਰ ਤੇ ਮਨੀਸ਼ ਤਿਵਾਰੀ ਉਹਨਾਂ ਦੇ ਉਮੀਦਵਾਰ ਨੇ ਤੇ ਕਾਂਗਰਸ ਪਰ ਆਮ ਆਦਮੀ ਪਾਰਟੀ ਤੇ ਕਾਂਗਰਸ ਪੰਜਾਬ ਦੇ ਵਿੱਚ ਇੱਕ ਦੂਜੇ ਦੇ ਵਿਰੁੱਧ ਹੋ ਕੇ ਲੜ ਰਹੇ ਨੇ, ਆਪਣੇ ਆਪਣੇ ਪੱਧਰ ਤੇ ਲੜ ਰਹੇ ਨੇ ਤੇ ਕਾਂਗਰਸ ਨੂੰ ਲੁਧਿਆਣਾ ਸੀਟ ਆ ਸਕਦੀ ਹੈ। ਇੱਥੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਮੁਕਾਬਲਾ ਮੰਨਿਆ ਜਾ ਰਿਹਾ, ਪਰ ਇਹ ਸਮਝਿਆ ਜਾ ਰਿਹਾ ਕਿ ਇਹ ਸੀਟ ਕਾਂਗਰਸ ਜਿੱਤ ਸਕਦੀ ਹੈ, ਰਾਜਾ ਵੜਿੰਗ ਜਿੱਤ ਸਕਦੇ ਨੇ। Jalandhar ਕਾਂਗਰਸ ਨੂੰ ਆ ਸਕਦੀ ਹੈ, ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਵੱਡੇ ਉਮੀਦਵਾਰ ਮੰਨੇ ਜਾ ਰਹੇ ਨੇ। ਹਾਲਾਂਕਿ Bsp ਦੇ ਉਮੀਦਵਾਰ ਬਲਵਿੰਦਰ ਕੁਮਾਰ ਹੋਰੀ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹ ਦਾਅਵਾ ਕਰਦੇ ਨੇ ਕਿ ਇਸ ਵਾਰ Bsp ਵੱਡਾ ਧਮਾਕਾ ਕਰਨ ਜਾ ਰਹੀ ਹੈ ਤੇ Jalandhar ਸੀਟ ਉਹਨਾਂ ਦੇ ਕਬਜ਼ੇ ਅਧੀਨ ਆਉਣ ਵਾਲੀ ਹੈ। ਉਧਰ ਬੀਜੇਪੀ ਵੀ ਕਹਿੰਦੀ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਨਾਂ ਤੇ ਅਸੀਂ ਜਿੱਤਾਂਗੇ, ਪਰ ਹੁਣ ਤੱਕ ਦੀਆਂ ਜਿਹੜੀਆਂ ਰਿਪੋਰਟਸ ਨੇ ਉਹਨਾਂ ਦੇ ਆਧਾਰ ਤੇ ਚਰਨਜੀਤ ਸਿੰਘ ਚੰਨੀ Jalandhar ਸੀਟ ਕਾਂਗਰਸ ਦੀ ਝੋਲੀ ਪਾ ਸਕਦੇ ਨੇ। ਪਟਿਆਲਾ ਸੀਟ ਹੈ ਜਿੱਥੋਂ ਡਾਕਟਰ ਧਰਮਵੀਰ ਗਾਂਧੀ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ। ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜੇ ਸੀ ਤੇ ਪ੍ਰਨੀਤ ਕੌਰ ਜਿਹੜੇ ਕਿ ਨੜਿਨਵੇਂ ਚਾਰ ਨੌ ਦੇ ਵਿੱਚ ਐਮਪੀ ਬਣਦੇ ਆ ਰਹੇ ਸੀ, ਚੌਦਾਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੇ ਉਹਨਾਂ ਨੂੰ ਹਰਾ ਦਿੱਤਾ ਸੀ। ਹਾਲਾਂਕਿ ਬਾਅਦ ਦੇ ਵਿੱਚ ਉਹ ਡੈਮੋਕ੍ਰੈਟਿਕ ਅਲਾਇੰਸ ਉਮੀਦਵਾਰ ਦੇ ਤੌਰ ਤੇ ਉੱਨੀ ਦੀ ਚੋਣ ਵੀ ਲੜੇ ਸੀ, ਪਰ ਉਸ ਦੌਰਾਨ ਹਾਰ ਗਏ ਸੀ। ਪਰ ਇਸ ਦੌਰਾਨ ਉਹਨਾਂ ਨੂੰ ਵੋਟਾਂ ਚੰਗੀਆਂ ਪਈਆਂ, ਲੱਖ ਤੋਂ ਵੱਧ ਵੋਟਾਂ ਪਈਆਂ ਸੀ। ਉਹਨਾਂ ਵੋਟਾਂ ਕਰਕੇ ਹੀ ਮੰਨਿਆ ਜਾ ਰਿਹਾ ਕਿ ਕਾਂਗਰਸ ਦੀ ਟਿਕਟ ਉਹਨਾਂ ਨੂੰ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦਾ ਆਪਣਾ ਵੀ ਆਧਾਰ ਹੈ ਤੇ ਕਾਂਗਰਸ ਦੀ ਪੱਕੀ ਵੋਟ ਬੈਂਕ ਵੀ ਪਟਿਆਲਾ ਦੇ ਵਿੱਚ ਚੰਗੀ ਮੰਨੀ ਜਾਂਦੀ ਹੈ ਤੇ ਕਾਂਗਰਸ ਦੀ ਝੋਲੀ ਪਟਿਆਲਾ ਸੀਟ ਪੈ ਸਕਦੀ ਹੈ। Ferozpur ਵੀ ਜਿਹੜੀ ਕਾਂਗਰਸ ਦੀ ਝੋਲੀ ਆ ਸਕਦੀ ਹੈ। ਹਾਲਾਂਕਿ Shiromani Akali Dal ਲਗਾਤਾਰ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਉੱਥੇ ਜਿੱਤਦਾ ਰਿਹਾ, ਜਿਸ ਦੇ ਵਿੱਚੋਂ ਸ਼ੇਰ ਸਿੰਘ ਘੁਬਾਇਆ ਜਿਹੜੇ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਪਿਛਲੀਆਂ ਚੋਣਾਂ ਦੇ ਵਿੱਚ ਉਹ ਵੀ ਉਮੀਦਵਾਰ ਸੀ ਪਰ ਸੁਖਬੀਰ ਸਿੰਘ ਬਾਦਲ ਤੋਂ ਹਾਰ ਗਏ ਸੀ। ਉਸ ਤੋਂ ਪਹਿਲਾਂ ਸ਼ੇਰ ਸਿੰਘ ਘੁਬਾਇਆ ਖੁਦ Shiromani Akali Dal ਦੇ ਉਮੀਦਵਾਰ ਸੀ ਤੇ ਨੌ ਤੇ ਚੌਦਾਂ ਦੇ ਵਿੱਚ ਜਿੱਤੇ ਸੀ, ਪਰ ਉੱਨੀ ਦੇ ਵਿੱਚ ਸੁਖਬੀਰ ਸਿੰਘ ਬਾਦਲ Ferozepur ਤੋਂ ਚੋਣ ਲੜਦੇ ਨੇ ਤੇ ਉਹ ਜਿੱਤ ਹਾਸਲ ਕਰਦੇ ਨੇ ਤੇ ਇਸ ਵਾਰ ਇਹ ਸੀਟ ਮੰਨਿਆ ਜਾ ਰਿਹਾ ਕਿ ਕਾਂਗਰਸ ਦੇ ਖਾਤੇ ਦੇ ਵਿੱਚ ਆ ਸਕਦੀ ਹੈ। Gurdaspur ਸੀਟ ਦੀ ਗੱਲ ਕਰ ਲੈਂਦੇ ਹਾਂ। Gurdaspur ਸੀਟ ਤੇ ਬੀਜੇਪੀ ਆਪਣਾ ਦਾਅਵਾ ਠੋਕਦੀ ਹੈ ਕਿ ਅਸੀਂ ਇਹ ਜਿੱਤਣ ਜਾ ਰਹੇ ਹਾਂ। ਉਹਨਾਂ ਦੇ ਉਮੀਦਵਾਰ ਦਿਨੇਸ਼ ਬੱਬੂ ਨੇ ਜਿਹੜੇ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਡਿਪਟੀ ਸਪੀਕਰ ਵੀ ਰਹੇ ਨੇ ਤੇ ਵਿਧਾਇਕ ਵੀ ਰਹੇ ਨੇ ਤੇ ਉਹਨਾਂ ਦੇ ਸਿਰ ਤੇ ਬੀਜੇਪੀ ਜਿੱਤਣ ਦਾ ਦਾਅਵਾ ਕਰਦੀ ਹੈ। ਪਰ ਦੂਜੇ ਪਾਸੇ ਮੁਕਾਬਲੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਤੇ ਲਗਾਤਾਰ ਵਿਧਾਇਕ ਬਣਦੇ ਆ ਰਹੇ ਨੇ, ਬਾਰਾਂ, ਸਤਾਰਾਂ, ਬਾਈ, ਹਾਲਾਂਕਿ ਬਹੁਤ ਥੋੜੀਆਂ ਥੋੜੀਆਂ ਵੋਟਾਂ ਦੇ ਨਾਲ ਉਹ ਜਿੱਤਦੇ ਰਹੇ ਆ, ਪਰ ਲਗਾਤਾਰ ਤਿੰਨ ਜਿੱਤਾਂ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀਆਂ ਨੇ ਤੇ ਉਹ ਗੁਰਦਾਸਪੁਰ ਤੋਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ। ਸੁਖਜਿੰਦਰ ਰੰਧਾਵਾ ਦੇ ਹੱਕ ਦੇ ਵਿੱਚ ਗੁਰਦਾਸਪੁਰ ਦੀ ਸੀਟ ਹੈ ਜਿਹੜੀ ਉਹ ਜਾ ਸਕਦੀ ਹੈ। ਪੰਜਾਬ ਦੀ ਖੇਤਰੀ ਪਾਰਟੀ Shiromani Akali Dal ਦੀ ਗੱਲ ਕਰ ਲੈਂਦੇ ਆ। Shiromani Akali Dal ਨੇ ਪਿਛਲੇ ਦਿਨਾਂ ਦੇ ਵਿੱਚ ਵਾਅਦਾ ਕੀਤਾ ਸੀ ਕਿ ਇੱਕ ਪਰਿਵਾਰ ਦੇ ਇੱਕ ਹੀ ਮੈਂਬਰ ਨੂੰ ਟਿਕਟ ਦਿੱਤੀ ਜਾਵੇਗੀ। ਉਹਨਾਂ ਬੋਲਾਂ ਨੂੰ ਪੁਗਾਉਂਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਮੈਦਾਨ ਦੇ ਵਿੱਚ ਨਹੀਂ ਉਤਾਰਿਆ, ਸਗੋਂ ਹਰਸਿਮਰਤ ਕੌਰ ਬਾਦਲ Bathinda ਤੋਂ ਚੋਣ ਲੜ ਰਹੇ ਨੇ। ਅਕਾਲੀ ਦਲ ਨੂੰ ਜਿਹੜੀ ਸੀਟ ਆ ਸਕਦੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦਾ ਬਹੁਤ ਤਕੜਾ ਮੁਕਾਬਲਾ ਹੈ, ਉਹ ਹੈ Bathinda ਸੀਟ ਉਹਨਾਂ ਦੇ ਖਾਤੇ ਦੇ ਵਿੱਚ ਆ ਸਕਦੀ ਹੈ। ਹਾਲਾਂਕਿ ਬਹੁਤ ਘੱਟ ਅੰਤਰ ਜਿੱਤ ਹਾਰ ਦੇ ਵਿੱਚ ਰਹਿਣ ਵਾਲਾ ਗੁਰਮੀਤ ਸਿੰਘ ਖੁੱਡੀਆਂ ਤੇ ਜਿਹੜੇ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਦੇ ਵਿਚਾਲੇ ਮੁਕਾਬਲਾ ਬਹੁਤ ਸਖਤ ਹੋਵੇਗਾ। Bathinda ਸੀਟ ਉਹਨਾਂ ਦੀ ਝੋਲੀ ਆ ਸਕਦੀ ਹੈ। Amritsar ਸੀਟ ਜਿੱਥੇ ਅਨਿਲ ਜੋਸ਼ੀ ਅਤੇ ਗੁਰਜੀਤ ਸਿੰਘ ਔਜਲਾ ਆਹਮੋ ਸਾਹਮਣੇ ਨੇ, ਬੀਜੇਪੀ ਵੱਲੋਂ ਸਮੁੰਦਰੀ ਪਰਿਵਾਰ ਨਾਲ ਸੰਬੰਧਿਤ ਸੰਧੂ ਸਾਹਿਬ ਚੋਣ ਮੈਦਾਨ ਦੇ ਵਿੱਚ ਨੇ ਤੇ ਪਹਿਲੀ ਵਾਰ ਜਨਰਲ ਚੋਣਾਂ ਦੇ ਵਿੱਚ ਲੰਬੇ ਸਮੇਂ ਬਾਅਦ ਅਕਾਲੀ ਦਲ ਅਤੇ ਬੀਜੇਪੀ ਹੈ ਜਿਹੜਾ ਉਹ ਅਲੱਗ-ਅਲੱਗ ਚੋਣ ਮੈਦਾਨ ਦੇ ਵਿੱਚ ਹੈ ਤੇ ਹੁਣ ਮੁਕਾਬਲਾ ਇਹ ਮੰਨਿਆ ਜਾ ਰਿਹਾ ਕਿ ਗੁਰਜੀਤ ਸਿੰਘ ਔਜਲਾ ਤੇ ਅਨਿਲ ਜੋਸ਼ੀ ਦੇ ਵਿਚਾਲੇ ਮੁਕਾਬਲਾ ਤੇ ਜਿੱਤ ਹਾਰ ਦੇ ਵਿੱਚ ਬਹੁਤ ਘੱਟ ਅੰਤਰ ਰਹਿਣ ਵਾਲਾ ਤੇ ਇਹ ਸੀਟ ਅਕਾਲੀ ਦਲ ਦੇ ਹਿੱਸੇ ਆ ਸਕਦੀ ਹੈ। ਅੰਮ੍ਰਿਤਸਰ ਤੋਂ ਇਲਾਵਾ Anandpur Sahib ਜਿੱਥੋਂ ਪ੍ਰੇਮ ਸਿੰਘ ਚੰਦੂਮਾਜਰਾ ਚੋਣ ਮੈਦਾਨ ਦੇ ਵਿੱਚ ਨੇ, ਚੌਦਾਂ ਦੇ ਵਿੱਚ ਐਮਪੀ ਵੀ ਬਣੇ ਸੀ, ਪਰ Anandpur Sahib ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਮਨੀਸ਼ ਤਿਵਾਰੀ ਕਾਂਗਰਸ ਦੇ ਜਿੱਤਣ ਦੇ ਵਿੱਚ ਕਾਮਯਾਬ ਰਹੇ ਤੇ ਇਸ ਵਾਰ ਚੰਡੀਗੜ੍ਹ ਤੋਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਸਾਂਝੇ ਉਮੀਦਵਾਰ ਨੇ, ਪਰ ਇੱਥੇ ਦਬਦਬਾ ਕਹਿੰਦੇ ਕਿ ਇਸ ਵਾਰ Shiromani Akali Dal ਇਸ ਸੀਟ ਨੂੰ ਕੱਢ ਸਕਦਾ। ਅਗਲੀ ਸੀਟ Fategarh Sahib, ਪਹਿਲੀ ਵਾਰ ਜਿੱਥੇ ਅਕਾਲੀ ਦਲ ਨੇ ਪਿਛਲੀਆਂ ਤਿੰਨ ਚੋਣਾਂ ਦੇ ਵਿੱਚ ਜਿੱਤ ਹਾਸਲ ਨਹੀਂ ਕੀਤੀ ਤੇ Fategarh Sahib ਸੀਟ ਅਕਾਲੀ ਦਲ ਦੇ ਹਿੱਸੇ ਆ ਸਕਦੀ ਹੈ। ਕੁੱਲ ਮਿਲਾ ਕੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਅੰਕੜੇ ਲਗਭਗ ਉਨੇ ਹੀ ਰਹਿਣੇ ਨੇ, ਇੱਕ ਅੱਧੀ ਸੀਟ ਤੇ ਅਕਾਲੀ ਦਲ ਪਿੱਛੇ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਚੌਥੀ ਵੱਡੀ ਪਾਰਟੀ ਬੀਜੇਪੀ ਦੀ ਗੱਲ ਕਰ ਲੈਂਦੇ ਆ। ਬੀਜੇਪੀ ਦਾਅਵਾ ਕਰ ਰਹੀ ਹੈ ਕਿ ਅਸੀਂ Hoshiarpur, Gurdaspur, Amritsar ਤੋਂ ਬਾਅਦ Ludhiana ਤੇ Jalandhar ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕਰਾਂਗੇ ਤੇ Ludhiana ਸੀਟ ਹੈ ਜਿਹੜੀ ਵੱਖ-ਵੱਖ ਸਰਵਿਆਂ ਦੇ ਵਿੱਚ, ਨੈਸ਼ਨਲ ਚੈਨਲਾਂ ਦੇ ਸਰਵਿਆਂ ਦੇ ਵਿੱਚ ਉਹ ਬੀਜੇਪੀ ਨੂੰ ਆਉਂਦੀ ਦਿਖਾਈ ਦਿੰਦੀ ਹੈ। ਪਰ ਪੰਜਾਬੀਆਂ ਦੇ ਤੌਰ ਤੇ ਗੱਲ ਕੀਤੀ ਜਾਵੇ, ਬਤੌਰ ਪੰਜਾਬੀ ਗੱਲ ਕੀਤੀ ਜਾਵੇ ਤਾਂ ਇਹ ਇੰਨਾ ਕੁ ਦਾਅਵਾ ਜ਼ਰੂਰ ਕਰ ਸਕਦੇ ਹਾਂ, ਜੇਕਰ ਤਿੰਨ ਚਾਰ ਸੀਟਾਂ ਬੀਜੇਪੀ ਪੰਜਾਬ ਦੇ ਵਿੱਚੋਂ ਇਸ ਲੋਕ ਸਭਾ ਦੇ ਵਿੱਚੋਂ ਲੈ ਜਾਂਦੀ ਹੈ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਬੀਜੇਪੀ ਸਰਕਾਰ ਬਣਾਉਣ ਜਾ ਰਹੀ ਹੈ ਜਾਂ ਫਿਰ ਵਿਰੋਧੀ ਧਿਰ ਦੇ ਵਿੱਚ ਪੱਕੀ ਹੈ ਤੇ ਫਿਰ ਅਗਲੀ ਵਾਰ ਸਤਾਈ ਤੋਂ ਬਾਅਦ ਜਿਹੜੀਆਂ ਵਿਧਾਨ ਸਭਾ ਚੋਣਾਂ ਆਉਣੀਆਂ ਨੇ ਉਹਨਾਂ ਦੇ ਵਿੱਚ ਬੀਜੇਪੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੇਗੀ। ਇਹ ਦਾਅਵਾ ਬਤੌਰ ਪੰਜਾਬੀ ਤੇ ਬਤੌਰ ਮੀਡੀਆ ਕਰਮੀ ਦੇ ਤੌਰ ਤੇ ਅਸੀਂ ਕਰ ਸਕਦੇ ਹਾਂ ਕਿ ਲੰਬੇ ਸਮੇਂ ਤੋਂ ਕਵਰੇਜ ਕਰਦੇ ਆ ਰਹੇ ਹਾਂ, ਮੀਡੀਆ ਦੇ ਤੌਰ ਤੇ ਵੱਖ-ਵੱਖ ਚੈਨਲਾਂ ਦੇ ਵਿੱਚ ਕੰਮ ਕਰਦੇ ਹਾਂ। ਜੋ ਕੁਝ ਮੂਡ ਪੰਜਾਬੀਆਂ ਦਾ ਦੇਖਿਆ ਲੋਕ ਸਭਾ ਚੋਣਾਂ ਦੇ ਵਿੱਚ ਵੀ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ, ਉਹਨਾਂ ਦੇ ਆਧਾਰ ਤੇ ਤੁਹਾਨੂੰ ਕਹਿ ਸਕਦੇ ਹਾਂ ਜੇਕਰ ਬੀਜੇਪੀ ਤਿੰਨ ਚਾਰ ਸੀਟਾਂ ਲੈ ਜਾਂਦੀ ਹੈ ਤਾਂ ਫਿਰ ਬੀਜੇਪੀ ਨੂੰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਤੋਂ ਕੋਈ ਨਹੀਂ ਰੋਕ ਸਕਦਾ। ਸਤਾਈ ਦੇ ਵਿੱਚ ਸਰਕਾਰ ਬਣ ਜੂਗੀ, ਜੇ ਨਹੀਂ ਬਣਦੀ ਤਾਂ ਅਗਲੀ ਵਾਰ ਵੱਟ ਤੇ ਪਈ ਹੈ। ਪੰਥਕ ਧਿਰਾਂ ਦੀ ਗੱਲ ਕੀਤੀ ਜਾਵੇ ਤਾਂ ਪੰਥਕ ਧਿਰਾਂ ਦੀ ਲਹਿਰ ਇਸ ਵਾਰ ਡਿਜੀਟਲ ਮੀਡੀਆ ਉੱਤੇ ਖੂਬ ਦੇਖਣ ਨੂੰ ਮਿਲ ਰਹੀ ਹੈ, ਪਰ ਉਹ ਵੋਟਾਂ ਦੇ ਵਿੱਚ ਕਿੰਨੀ ਕਨਵਰਟ ਹੁੰਦੀ ਹੈ ਇਹ ਆਉਣ ਵਾਲਾ ਵਕਤ ਦੱਸੇਗਾ। ਇਹ ਹੋ ਸਕਦਾ ਕਿ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਝਟਕਾ ਦੇ ਦੇਣ, Sangrur ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਝਟਕਾ ਦੇ ਦੇਣ, ਉਧਰ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਅਤੇ Bathinda ਤੋਂ ਲੱਖਾ ਸਿਧਾਣਾ। ਇਹ ਚਾਰ ਅਜਿਹੀਆਂ ਸੀਟਾਂ ਨੇ ਜਿੱਥੇ ਵੱਖ-ਵੱਖ ਧੜੇ ਨੇ, ਜਿਹੜੇ ਵੱਖ-ਵੱਖ ਪੰਥਕ ਆਗੂ ਨੇ ਉਹ ਖੜੇ ਨੇ। ਹਾਲਾਂਕਿ ਲੱਖਾ ਸਿਧਾਣਾ ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ, ਪਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਉਹਨਾਂ ਨੂੰ ਪੂਰਨ ਸਮਰਥਨ ਹੈ ਤੇ ਉਹਨਾਂ ਦੇ ਸਮਰਥਨ ਦੇ ਵਿੱਚ ਉਹਨਾਂ ਨੇ ਆਪਣੀ ਪਾਰਟੀ ਦਾ ਕੈਂਡੀਡੇਟ ਨਹੀਂ ਖੜਾ ਕੀਤਾ ਤੇ ਲੱਖਾ ਸਿਧਾਣਾ ਨੂੰ Bathinda ਤੋਂ ਸਮਰਥਨ ਦਿੱਤਾ। ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਦੇ ਵਿੱਚ ਨੇ ਤੇ Bathinda ਤੋਂ ਪਹਿਲਾਂ ਲੋਕ ਸਭਾ ਵੀ ਲੜ ਲੜ ਚੁੱਕੇ ਨੇ Shiromani Akali Dal Amritsar ਦੇ ਉਮੀਦਵਾਰ ਦੇ ਤੌਰ ਤੇ, ਪਰ ਜਿੱਤ ਨਹੀਂ ਸਕੇ। ਹਾਲਾਂਕਿ ਵੋਟਾਂ ਚੰਗੀਆਂ ਪਈਆਂ ਸੀ, ਪਰ ਇਸ ਵਾਰ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਦੇ ਤੌਰ ਤੇ, Shiromani Akali Dal Amritsar ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ Sangrur ਤੋਂ ਚੋਣ ਲੜ ਰਹੇ ਨੇ। ਇਹ ਚਾਰ ਸੀਟਾਂ ਦੇ ਉੱਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ। ਇਸ ਵਾਰ ਮੰਨਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਵੱਡਾ ਉਲਟਫੇਰ ਹੋਣ ਜਾ ਰਿਹਾ ਹੈ। ਪੰਜਾਬ 'ਚ ਚੋਣਾਂ ਕੁਝ ਦਿਨਾਂ ਬਾਅਦ ਨੇ ਤੇ ਉਸ ਤੋਂ ਕੁਝ ਦਿਨ ਬਾਅਦ ਹੀ ਨਤੀਜਿਆਂ ਨੇ ਆ ਜਾਣਾ ਤੇ ਫਿਰ ਪਤਾ ਲੱਗ ਜਾਣਾ ਕਿ ਕੇਂਦਰ ਦੇ ਵਿੱਚ ਕਿਸ ਦੀ ਸਰਕਾਰ ਬਣਨ ਜਾ ਰਹੀ ਹੈ। ਪਰ ਹੁਣ ਤਾਜ਼ਾ ਸਮੀਕਰਨ ਕੀ ਨੇ, ਕਿਹੜੀ ਪਾਰਟੀ ਪੰਜਾਬ ਦੇ ਵਿੱਚ ਕਿਹੜੀ-ਕਿਹੜੀ ਸੀਟ ਜਿੱਤ ਸਕਦੀ ਹੈ, ਉਸ ਦਾ ਪੂਰਾ ਵੇਰਵਾ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਤਰੀਕੇ ਦੇ ਨਾਲ ਅਸੀਂ ਨਤੀਜਿਆਂ ਤੋਂ ਪਹਿਲਾਂ, ਵੋਟਾਂ ਪੈਣ ਤੋਂ ਪਹਿਲਾਂ ਤੁਹਾਨੂੰ ਨਤੀਜੇ ਦੱਸਣ ਜਾ ਰਹੇ ਹਾਂ। ਤਾਜ਼ਾ ਸਮੀਕਰਨ ਦੇ ਆਧਾਰ ਤੇ, ਗਰਾਊਂਡ ਰਿਪੋਰਟਸ ਦੇ ਆਧਾਰ ਤੇ ਤੇ ਪਿਛਲੇ ਅੰਕੜਿਆਂ ਦੇ ਆਧਾਰ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀ ਪਾਰਟੀ ਕਿਸ ਸੀਟ ਉੱਤੇ ਜੇਤੂ ਰਹਿ ਸਕਦੀ ਹੈ, ਕਿਹੜੀ ਪਾਰਟੀ।